ਮੈਂ ਮੁੱਖ ਮਹਿਮਾਨ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਸਟੇਜ ਤੇ ਆਉਣ। ਸਾਡੇ ਵਿਚਕਾਰ ਕੁਲਵਿੰਦਰ ਕਟਾਰੀਆ ਜੀ, ਹੈਡਮਾਸਟਰ ਲਹਿਰਾ ਬੇਗਾ, ਗਗਨਦੀਪ ਕਟਾਰੀਆ ਜੀ, ਹੈਡਮਿਸਟਰਸ ਪੂਹਲੀ ਤੇ ਡਾਕਟਰ ਨੀਲੂ ਜੀ, ਹੈਡਮਿਸਟਰਸ ਸਰਕਾਰੀ ਕੰਨਿਆ ਹਾਈ ਸਕੂਲ ਨਥਾਣਾ ਲੜਕੀਆਂ, ਨੀਤੂ ਜੀ, ਸੌਰੀ। ਸਾਡੇ ਵਿਸ਼ੇਸ਼ ਮਹਿਮਾਨ ਕੁਲਵਿੰਦਰ ਕਟਾਰੀਆ ਜੀ, ਸਟੇਟ ਅਵਾਰਡੀ ਅਧਿਆਪਕ।
ਕਟਾਰੀਆ ਸਾਹਿਬ ਆ ਜਾਓ। ਸਤਨਾਮ ਸਿੰਘ ਜੀ ਸਰ ਆਓ।
ਬੱਚਿਆਂ ਦੀ ਰਿਫਰੈਸ਼ਮੈਂਟ ਲਈ ਕੁਲਵਿੰਦਰ ਕਟਾਰੀਆ ਜੀ, ਗਗਨਦੀਪ ਕਟਾਰੀਆ ਜੀ, ਸਾਡੇ ਰਣਜੀਤ ਸਿੰਘ ਜੀ ਬਰਾੜ, ਡੀਓਸੀ ਬਠਿੰਡਾ, ਉਹਨਾਂ ਵੱਲੋਂ 1000 ਰੁਪਿਆ ਇਸ ਕੈਂਪ ਲਈ ਸਹਿਯੋਗ ਦਿੱਤਾ ਗਿਆ ਸਾਨੂੰ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ ਸਰ।
ਸਾਡੇ ਪ੍ਰੈਸ ਤੋਂ ਪਹੁੰਚੇ ਹੋਏ ਵੀਰ ਰਾਜਿੰਦਰ ਰੰਗੀਲਾ ਜੀ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਉਹ ਵੀ ਸਟੇਜ ਤੇ ਆਉਣ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਾਰ ਸਿੰਘ ਹੈ, State Organising Commissioner Bharat Scout Guide Punjab ਦੇ ਤੌਰ ਤੇ ਸੇਵਾ ਨਿਭਾ ਰਿਹਾ ਜੀ। ਔਰ ਅੱਜ ਇਹ Government Primary School, Smart School Nathana ਵਿਖੇ ਜਿਹੜਾ ਸਾਡਾ 3 ਰੋਜ਼ਾ ਕੱਬ ਬੁਲਬੁਲ ਦਾ, ਵੱਖ-ਵੱਖ ਜਿਹੜੇ ਸਾਡੇ ਪੜਾਅ ਹੁੰਦੇ ਨੇ, ਕੱਬ ਬੁਲਬੁਲ ਦੇ ਜਿਹੜੇ ਚਰਨ ਨੇ, ਉਹ ਬੱਚੇ ਜਿਹੜੇ ਉਹ ਚਰਨ ਪਾਸ ਕਰਕੇ ਫਿਰ ਅੱਗੇ ਨੈਸ਼ਨਲ ਵੱਲ ਵਧਦੇ ਨੇ, ਤਾਂ ਉਹ ਤਿੰਨੋਂ ਚਰਨ ਦੇ ਜਿਹੜੇ ਆ ਸਾਡੇ ਕੈਂਪ ਇੱਥੇ ਚੱਲ ਰਿਹਾ ਔਰ 100 ਦੇ ਕਰੀਬ ਜਿਹੜੀ ਗਿਣਤੀ ਆ ਉਹ ਇੱਥੇ ਪਹੁੰਚੀ ਹੋਈ ਹੈ। ਮੈਂ ਦੇਖ ਰਿਹਾ ਕਿ ਸਾਡੀ ਜਿਹੜੀ ਟੀਮ ਹੈ ਪੂਰੀ, ਉਹ ਡਿਸਟ੍ਰਿਕਟ ਬਠਿੰਡਾ ਦੀ ਸਾਡੀ ਟੀਮ ਔਰ ਸਾਡੇ ਡਿਸਟ੍ਰਿਕਟ ਦੇ ਜਿਹੜੇ ਡਿਸਟ੍ਰਿਕਟ ਸੈਕਟਰੀ, ਡੀਓਸੀ ਸਾਹਿਬਾਨ ਨੇ ਜਿਹੜੇ, ਉਹ ਸਾਰੇ ਹੀ ਜਿਹੜੇ ਆ ਉਹ ਇਸ ਪੂਰੀ ਟੀਮ ਦੇ ਨਾਲ, ਜਿਵੇਂ ਸਾਡੇ ਇੱਥੇ ਸੁਖਪਾਲ ਜੀ, ਨਿਰਭੈ ਜੀ, ਗੁਰਪਿਆਰ ਜੀ, ਤੇ ਹੋਰ ਸਾਡੀ ਸਾਰੀ ਜਿਹੜੀ ਟੀਮ ਹੈ, ਉਹ ਬੜੀ ਉਤਸ਼ਾਹ ਦੇ ਨਾਲ, ਮੈਡਮ ਕੁਲਦੀਪ ਨੇ, ਬਲਜੀਤ ਨੇ ਤੇ ਕਾਫੀ ਉਹਨਾਂ ਨੇ ਜਿਹੜਾ ਹੈ ਬੜਾ ਵਧੀਆ ਉਪਰਾਲਾ ਕਰਿਆ। ਔਰ ਜਿੱਥੇ ਟੀਮ ਸਾਡੀ ਕੰਮ ਕਰ ਰਹੀ ਹੈ, ਉਹਦੇ ਨਾਲ ਨਾਲ ਮੈਂ ਦੇਖ ਰਿਹਾ ਕਿ ਬੱਚੇ ਤੇ ਬੱਚਿਆਂ ਦੇ ਜਿਹੜੇ ਪੇਰੈਂਟਸ ਨੇ, ਉਹਨਾਂ 'ਚ ਵੀ ਕਾਫੀ ਉਤਸ਼ਾਹ ਹੈ ਇਸ ਨੂੰ ਲੈ ਕੇ ਕਿ ਸਕਾਊਟ ਗਾਈਡ ਤੇ ਕੱਬ ਬੁਲਬੁਲ ਦੀਆਂ ਜਿਹੜੀਆਂ ਗਤੀਵਿਧੀਆਂ ਨੇ, ਉਹ ਕੀ ਹੁੰਦੀਆਂ ਨੇ। ਸੋ ਮੈਂ ਦੱਸਣਾ ਚਾਹੂੰਗਾ ਕਿ ਇਹ ਬੱਚੇ, ਆਪਾਂ ਮਹਿਸੂਸ ਕਰੀਏ ਕਿ ਇਹ ਬੱਚੇ ਅੱਜ ਇੱਕ ਨਥਾਣਾ ਸਕੂਲ ਤੋਂ ਹੁੰਦੇ ਹੋਏ ਸਟੇਟ ਲੈਵਲ ਤੇ ਪਹੁੰਚੇ ਤੇ ਉਸ ਤੋਂ ਬਾਅਦ ਨੈਸ਼ਨਲ ਲੈਵਲ ਦੀਆਂ ਇਹਨਾਂ ਦੀਆਂ ਕਾਫੀ ਪ੍ਰਾਪਤੀਆਂ ਨੇ। ਸੋ ਇਹ ਕਈ ਵਾਰ ਹੁਣ ਬੱਚਾ ਵਿਚਾਰਾ ਜਿਹੜਾ ਸਾਡਾ ਗਵਰਨਮੈਂਟ ਸਕੂਲ ਦੇ ਵਿੱਚ ਹੈ, ਉਹਦੇ ਲਈ ਤਾਂ ਮੈਂ ਕਹਿਣਾ ਚਾਹੂੰਗਾ ਹਰ ਪੇਰੈਂਟਸ ਨੂੰ ਤੇ ਹਰ ਟੀਚਰ ਨੂੰ ਕਿ ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਲੋੜ ਹੈ ਜੀ। ਆਪਾਂ ਕਈ ਵਾਰ ਪ੍ਰਾਈਵੇਟ ਸੰਸਥਾ ਦੀ ਗੱਲ ਕਰ ਲੈਂਦੇ ਹਾਂ, ਪ੍ਰਾਈਵੇਟ ਸੰਸਥਾ ਕਿਤੇ ਕੁਝ ਵੀ ਖਰੀਦ ਲੂਗੀ ਜੀ, ਵੱਡੇ ਅਮੀਰ ਬੱਚੇ ਵੀ ਕਿਤੇ ਨਾ ਕਿਤੇ ਕੁਝ ਖਰੀਦ ਲੈਣਗੇ, ਲੇਕਿਨ ਇਹ ਜਿਹੜੇ ਸਾਡੇ ਬੱਚੇ ਸਰਕਾਰੀ ਸਕੂਲਾਂ 'ਚ ਆ ਰਹੇ ਨੇ, ਸਿੱਖਿਆ ਦੇ ਵਿੱਚ ਕ੍ਰਾਂਤੀ ਜਿਹੜੀ ਆ, ਉਹ ਅਸਲ ਕ੍ਰਾਂਤੀ ਇਹੀ ਹੈ ਕਿ ਇਹਨਾਂ ਬੱਚਿਆਂ ਨੂੰ ਆਪਾਂ ਰਿਸਪੌਂਸੀਬਲ ਬਣਾਈਏ, ਸਮੇਂ ਦੇ ਹਾਣੀ ਬਣਾਈਏ ਔਰ ਤਾਂ ਜੋ ਇਹ ਅੱਗੇ ਵੱਧ ਕੇ ਇਸ ਸਮਾਜ ਦੇ ਵਿੱਚ ਆਪਣੀ ਇੱਕ ਵੱਖਰੀ ਪਹਿਚਾਣ, ਆਪਣੀ ਇੱਕ ਵੱਖਰੀ ਹੋਂਦ ਜਿਹੜੀ ਆ, ਉਸ ਨੂੰ ਸਥਾਪਿਤ ਕਰ ਸਕਣ।